ਐਕਸੀਡੈਂਟ ਕੇਸ ਹੈ ਨਾ, ਇਦਾਂ ਲੈ ਕੇ ਨਹੀਂ ਜਾ ਸਕਦੇ ਕੱਲ ਨੂੰ ਕੋਈ ਭੈਣ।
ਹੋਇਆ ਕੀ ਆ?
ਭਾਈ, 4 ਘੰਟੇ ਬਾਅਦ ਪੁਲਿਸ ਆਈ ਇੱਥੇ। ਇਹ ਮੁੰਡੇ ਦੀ ਲਾਸ਼ ਇੱਥੇ ਹੀ ਪਈ ਆ ਉਦੋਂ ਦੀ।
ਅੱਛਾ ਜੀ। ਕੀ ਹਾਦਸਾ ਕਿੱਦਾਂ ਹੋਇਆ?
ਹਾਦਸਾ ਗੱਡੀ ਵੱਜੀ ਆ ਜੀ ਇਹ 'ਚ।
ਅੱਛਾ ਜੀ, ਹੋਰ ਹੀ ਕੋਈ ਜ਼ਖਮੀ ਹੋਇਆ ਨਾਲ?
ਨਹੀਂ, ਉਹ ਮੁੰਡੇ ਭਾਜੀ, ਭਾਜੀ, ਦੂਸਰੇ ਮੁੰਡੇ ਹੋਏ ਜ਼ਖਮੀ।
ਉਹ ਵੀ ਜ਼ਖਮੀ ਆ ਹਥਿਆਰ ਦੇ ਹਸਪਤਾਲ ਵਿੱਚ।
ਓ ਯਾਰ, ਇੱਧਰੋਂ ਵੀ ਭਾਜੀ ਹੁਣੀ ਇੱਥੇ ਸੀ, ਇਹਨਾਂ ਨੂੰ ਜ਼ਿਆਦਾ ਪਤਾ ਵਾ।
ਕਿੱਦਾਂ ਹੋਇਆ ਭਾਜੀ ਇਹ ਹਾਦਸਾ ਇਹ?
ਭਾਜੀ, ਅਸੀਂ ਵੀ ਬਾਅਦ ਚ ਆਏ ਆ, ਪਰ ਉਹ ਗੱਡੀ 'ਚ ਵੱਜੇ, ਉਹ ਖੜੀ ਮਹਿੰਦਰਾ ਜੀ।
ਅੱਛਾ ਜੀ।
ਆ ਦੇਖ ਲਓ ਇੱਥੋਂ ਦੀ ਕਿੱਦਾਂ ਦੀ ਪੁਲਿਸ ਵਾ।
ਕਿੱਥੋਂ ਆ ਰਹੇ ਸੀਗੇ ਇਹ? ਇਹ ਮੁੰਡੇ ਕਿੱਧਰ ਨੂੰ ਜਾ ਰਹੇ ਸੀਗੇ?
ਪਤਾ ਨਹੀਂ, ਕੰਮ ਤੇ ਲੱਗੇ ਹੋਏ ਸੀ।
ਕੰਮ ਤੇ ਲੱਗੇ ਸੀ, ਕੰਮ ਤੋਂ ਆਏ ਆ ਇਹ।
ਮੇਰਾ ਕਪਿਲ ਦੇਵ ਸੋਨੂ ਆ ਜੀ, ਪਿੰਡ ਬੁਰਜੀ ਤੋਂ ਆ।
ਕੀ ਹੋਇਆ ਕੀ ਆ?
ਇੱਥੇ ਐਕਸੀਡੈਂਟ ਹੋਇਆ ਜੀ।
ਇਹ ਕੌਣ ਸੀਗੇ ਜਿਹਨਾਂ ਦਾ ਐਕਸੀਡੈਂਟ ਹੋਇਆ?
ਇਹ ਆਪਣੇ ਰਿਲੇਟਿਵ ਸੀਗੇ।
ਕੀ ਨਾਮ ਇਹਨਾਂ ਦਾ?
ਇਹਨਾਂ ਮਨੀ ਆ ਮੁੰਡੇ ਦਾ ਨਾਂ, ਦੋ ਮੁੰਡੇ ਹੋਰ ਆ, ਉਹ ਜ਼ਿਆਦਾ ਸੀਰੀਅਸ ਆ ਜੀ।
ਅੱਛਾ ਜੀ, ਉਹ ਕਿੱਥੇ ਆ?
ਉਹ ਇੱਥੇ ਹਸਪੀਟਲ ਨਾਲ ਲੱਗੇ ਆ, ਉੱਥੇ ਐਡਮਿਟ ਕਰਾ ਦਿੱਤੇ ਆ। ਇੱਥੇ ਘੰਟਾ ਇੱਕ ਹੋ ਗਿਆ ਪੂਰਾ ਜੀ, ਪੁਲਿਸ ਵਾਲੇ ਨੂੰ ਫੋਨ ਕਰਦੇ ਪਏ ਆ, ਪੁਲਿਸ ਵਾਲੇ ਨਹੀਂ ਆ ਰਹੇ।
ਅੱਛਾ ਜੀ।
ਠੀਕ ਆ ਜੀ, ਐਂਬੂਲੈਂਸ ਆਈ ਹੋਈ ਹੈ, ਐਂਬੂਲੈਂਸ ਕਹਿੰਦੀ ਅਸੀਂ ਚੱਕਣਾ ਨਹੀਂ ਆ ਜਿੰਨਾ ਚਿਰ ਪੁਲਿਸ ਵਾਲੇ ਨਾ ਆਉਣਗੇ।
ਅੱਛਾ ਜੀ।
ਅਸੀਂ 112 ਨੰਬਰ ਤੇ ਵੀ ਕਈ ਵਾਰੀ ਫੋਨ ਕਰ ਚੁੱਕੇ ਆ, 100 ਨੰਬਰ ਤੇ ਵੀ ਲਾਣੇ, ਉਹ ਵੀ ਨਹੀਂ ਚੱਕਦੇ ਪਏ ਫੋਨ।
ਅੱਛਾ ਜੀ।
ਬਹੁਤ ਪਰੇਸ਼ਾਨ ਹੋਏ ਪਏ ਆ ਜੀ ਇੱਥੇ। ਆਹ ਟ੍ਰੈਫਿਕ ਦੇਖ ਲਓ, ਚਾਰੇ ਬੰਨੇ ਇੰਦਾ ਰੁਕੀ ਪਈ, ਲੋਕੀ ਵੀ ਪਰੇਸ਼ਾਨ ਹੁੰਦੇ ਪਏ ਆ, ਘਰ ਵਾਲੇ ਵੀ ਪਰੇਸ਼ਾਨ ਹੁੰਦੀ। ਮੰਮੀ ਹੁਣ ਉਦੋਂ ਇੱਥੇ ਬੇਹੋਸ਼ ਹੋ ਗਈ ਸੀ ਪਈ ਰੋ ਰੋ ਕੇ, ਉਹਨੂੰ ਲੈ ਕੇ ਗਏ ਆ। ਇੱਕ ਹਰਜੀਤ ਸਿੰਘ ਕੋਈ ਐਸਆਈ ਹੈ ਕੋਤਵਾਲੀ ਤੋਂ, ਉਹਨੂੰ ਫੋਨ ਬਾਰ-ਬਾਰ ਕਰ ਰਹੇ ਆ, ਉਹ ਕਹਿੰਦਾ ਅਸੀਂ ਦੂਰ ਕਿਤੇ ਗਏ ਹੋਏ ਆ। ਜੇ ਉਹ ਦੂਰ ਹੈ, ਕਿਸੇ ਹੋਰ ਦੀ ਡਿਊਟੀ ਲਾਉਣ। ਆ ਭਗਵੰਤ ਮਾਨ ਸਾਹਿਬ ਨੇ ਆਹ ਗੱਡੀਆਂ ਲਾਈਆਂ ਹੋਈਆਂ, ਉਹ ਲੈ ਕੇ ਜਾਣ ਜਿਹੜੀਆਂ ਰੋਡਾਂ ਦੇ ਉੱਤੇ ਜਾ ਰਹੀਆਂ। ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਹ ਦੇਖੋ, ਲਾਸ਼ ਇੱਥੇ ਪਈ।